ਇਸ ਵਕਤ Nawanshahr Doaba YouTube channel ਜਿਹੜਾ ਆ, ਪਿੰਡ ਗਰਚਾ ਦੇ ਜਿਹੜਾ ਬੱਸ ਸਟੈਂਡ ਦੇ ਉੱਪਰ ਅਸੀਂ ਖੜੇ ਹੈਗੇ ਆ। ਜਿਸ ਤਰ੍ਹਾਂ ਤੁਸੀਂ ਦੇਖਿਆ ਹੈਗਾ ਕਿ ਅਸੀਂ ਵੱਖੋ ਵੱਖ ਪਿੰਡਾਂ ਦੀ ਬੱਸ ਅੱਡਿਆਂ ਦੀਆਂ ਖਬਰਾਂ ਹਮੇਸ਼ਾ ਅਗਰ ਲਗਾਉਂਦੇ ਰਹਿੰਦੇ ਆ ਕਿ ਇਸ ਪਿੰਡ ਦੇ ਵਿੱਚ ਜੇ ਬੱਸ ਅੱਡਾ ਹੈ ਤਾਂ ਉੱਥੇ ਕੀ ਕਮੀ ਆ, ਜੇ ਨਹੀਂ ਹੈ ਤਾਂ ਕੀ ਉੱਥੇ ਬਣਨਾ ਚਾਹੀਦਾ ਹੈਗਾ। ਵੈਸੇ ਇੱਕ ਇੱਥੇ ਉਪਰਾਲਾ ਪਿੰਡ ਦੇ ਵਿੱਚ ਬੜਾ ਵਧੀਆ ਕੀਤਾ ਹੋਇਆ ਆ, ਅਲੱਗ-ਅਲੱਗ ਥਾਵਾਂ ਦੇ ਉੱਪਰ ਜਿਹੜੀਆਂ ਕੁਰਸੀਆਂ ਬਣਾ ਕੇ ਰੱਖੀਆਂ ਹੋਈਆਂ ਆ, ਅਲੱਗ-ਅਲੱਗ ਥਾਵਾਂ ਤੇ ਜਿਹੜੀਆਂ ਬੈਠਣ ਲਈ ਕੁਰਸੀਆਂ ਬਣਾਈਆਂ ਲੱਗੀਆਂ ਹੋਈਆਂ ਆ, ਬਣਾਈਆਂ ਹੋਈਆਂ ਆ। ਔਰ ਪਿੰਡ ਦੇ ਵਿੱਚ ਮਾਰਕੀਟ ਜਿਹੜੀ ਆ ਉਹ ਕਾਫੀ ਦੂਰ ਤੱਕ ਜਿਹੜੀ ਜਾਂਦੀ ਆ। ਪਿੰਡ ਵਿੱਚ ਇੱਥੇ ਰੋਡ ਦੇ ਉੱਪਰ ਹੀ ਪੰਜਾਬ ਐਂਡ ਸਿੰਧ ਬੈਂਕ ਹੈਗੀ ਆ, ਹੋਰ ਦੁਕਾਨਾਂ ਵੀ ਹੈਗੀਆਂ, ਹਰ ਤਰ੍ਹਾਂ ਦੀਆਂ ਦੁਕਾਨਾਂ ਹੈਗੀਆਂ, ਲੇਕਿਨ ਟ੍ਰੈਫਿਕ ਜਿਹੜੀ ਆ ਇੱਥੇ ਉਹ ਕਾਫੀ ਜ਼ਿਆਦਾ ਰਹਿੰਦੀ ਹੈਗੀ ਆ। ਪਰ ਇੱਥੇ ਪਿੰਡ ਦੇ ਵਿੱਚ ਇੱਕ ਕਮੀ ਵੀ ਹੈ। ਜੇਕਰ ਇਸ ਪਿੰਡ ਦੇ ਵਿੱਚ ਕੋਈ ਇੱਕ ਬੱਸ ਅੱਡਾ ਬਣ ਜਾਂਦਾ ਆ, ਕੋਈ ਵੀ ਸੇਫ ਥਾਂ ਨੂੰ ਦੇਖ ਕੇ, ਕਿਤੇ ਕੋਈ ਐਸੀ ਜਗ੍ਹਾ ਹੋਵੇ ਜਿਹੜੀ ਖਾਲੀ ਜਗ੍ਹਾ ਹੋਵੇ, ਪੰਚਾਇਤ ਦੇ ਅੰਡਰ ਦੇ ਵਿੱਚ ਹੋਵੇ, ਜਾਂ ਉੱਥੇ ਅਗਰ ਬੱਸ ਅੱਡਾ ਕੋਈ ਇਹ ਬਣ ਜਾਂਦਾ ਆ। ਅੱਜ ਐਤਵਾਰ ਕਰਕੇ ਦੁਕਾਨਾਂ ਸਾਰੀਆਂ ਬੰਦ ਆ, ਮਾਰਕੀਟ ਵੀ ਸਾਰੀ ਬੰਦ ਹੈਗੀ ਆ। ਔਰ ਜੇਕਰ ਕੋਈ ਖਾਲੀ ਜਗ੍ਹਾ ਦੇ ਉੱਪਰ ਬੱਸ ਅੱਡਾ ਬਣ ਜਾਵੇ ਤੇ ਸਵਾਰੀਆਂ ਨੂੰ ਜਿਹੜਾ ਆ ਮੀਂਹ ਹਨੇਰੀ ਜਾਂ ਜਿਸ ਤਰ੍ਹਾਂ ਗਰਮੀਆਂ ਦੇ ਦਿਨ ਆ ਜਾਂਦੇ ਆ, ਧੁੱਪ ਦੇ ਵਿੱਚ ਜਿਹੜਾ ਆ ਉਹਨਾਂ ਨੂੰ ਉਹਨਾਂ ਚੀਜ਼ਾਂ ਦਾ ਸਾਹਮਣਾ ਨਹੀਂ ਕਰਨਾ ਪਏਗਾ। ਸੋ ਕੁਰਸੀਆਂ ਥਾਂ ਥਾਂ ਤੇ ਲੱਗੀਆਂ ਹੋਈਆਂ ਆ, ਉਹ ਦੂਰ ਤੱਕ ਵੀ ਤੁਸੀਂ ਦੇਖ ਸਕਦੇ ਆ। ਔਰ ਪਿੰਡ ਦੀ ਜਿਹੜੀ ਵਸੋਂ ਵੀ ਹੈਗੀ ਆ ਉਹ ਆਲੇ ਦੁਆਲੇ ਦੇ ਪਿੰਡਾਂ ਨਾਲੋਂ ਤਕਰੀਬਨ ਬਾਈ ਤੇਈ ਪਿੰਡਾਂ ਨਾਲੋਂ ਵੱਧ ਹੈਗੀ ਆ। ਔਰ ਇਸ ਪਿੰਡ ਗਰਚਾ ਨੂੰ ਜਿਹੜੇ ਆ ਬਹਾਦਰਪੁਰ ਦੇ ਵੀ ਕਈ ਵਾਰ ਜਿਹੜੇ ਆ ਉਹ ਲੋਕ ਜਿਹੜੇ ਆ ਇੱਥੇ ਆਉਂਦੇ ਹੈਗੇ ਆ। ਐਤਵਾਰ ਕਰਕੇ ਮਾਰਕੀਟ ਸਾਰੀ ਛੁੱਟੀ ਕਰਦੇ ਆ। ਔਰ ਸਾਡੀ ਕੋਸ਼ਿਸ਼ ਇਹ ਹੈਗੀ ਆ ਕਿ ਜਿੰਨੇ ਵੀ ਪਿੰਡਾਂ ਦੇ ਵਿੱਚ ਕੋਈ ਕਮੀਆਂ ਹੈਗੀਆਂ ਅਸੀਂ ਉਹ ਵੀ ਲਗਾਉਂਦੇ ਆ। ਤਾਂ ਜੇ ਅਸੀਂ ਖੂਬੀਆਂ ਲਾਉਂਦੇ ਆ ਹਰ ਪਿੰਡ ਦੀਆਂ, ਜੇ ਕਿਤੇ ਕੋਈ ਕਮੀ ਆ ਜਾਂਦੀ ਆ ਜਾਂ ਕਮੀ ਹੈ, ਉਹਨਾਂ ਨੂੰ ਅਸੀਂ ਸਰਕਾਰ ਤੱਕ ਜਾਂ ਆਉਣ ਵਾਲੀਆਂ ਪੰਚਾਇਤਾਂ ਤੱਕ ਪਹੁੰਚਾਉਂਦੇ ਆ, ਤਾਂ ਇਸ ਦਾ ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ। ਅਸੀਂ ਤਾਂ ਇਹ ਕਹਿ ਰਹੇ ਹਾਂ ਕਿ ਪਿੰਡ ਗਰਚਾ ਦੇ ਵਿੱਚ ਇੱਥੇ ਜਿਹੜੀਆਂ ਹੈਗੀਆਂ ਆ ਸਵਾਰੀਆਂ ਕਾਫੀ ਆਉਂਦੀਆਂ ਆ, ਪਰ ਉਹਨਾਂ ਨੂੰ ਲੋਕਾਂ ਦੇ ਜਿਹੜੇ ਘਰ ਬਣੇ ਹੋਏ ਆ ਉਹਨਾਂ ਦੇ ਅੱਗੇ ਖੜ੍ਹਨਾ ਪੈਂਦਾ ਹੈਗਾ ਆ ਜਾਂ ਦੁਕਾਨਾਂ ਦੇ ਮੂਹਰੇ ਖੜ੍ਹਨਾ ਪੈਂਦਾ ਆ। ਜੇਕਰ ਕੋਈ ਪ੍ਰੋਪਰ ਚਾਹੇ ਉਹ ਪਿੰਡ ਦੇ ਵਿੱਚ ਕਿਤੇ ਵੀ ਇਸ ਰੋਡ ਦੇ ਉੱਪਰ ਬਣਾ ਦਿੱਤਾ ਜਾਵੇ, ਪਿੰਡ 'ਚ ਕਿਤੇ ਵੀ ਬਣਾ ਦਿੱਤਾ ਜਾਵੇ ਜਿੱਥੇ ਖਾਲੀ ਜਗ੍ਹਾ ਹੋਵੇ, ਜੇ ਉਹ ਬੱਸ ਅੱਡਾ ਬਣ ਜਾਂਦਾ ਹੈਗਾ ਤਾਂ ਬਾਕੀ ਰਹਿ ਜਾਂਦੀ ਆ ਬੱਸਾਂ ਦੇ ਰੁਕਣ ਦੀ ਗੱਲ, ਕਿਉਂਕਿ ਪਰੰਪਰਾ ਚੱਲੀ ਹੋਈ ਆ ਕਿ ਬੱਸਾਂ ਇੱਥੇ ਹੀ ਰੁਕਦੀਆਂ ਆ। ਉਹ ਤੇ ਉੱਪਰਲੇ ਪੱਧਰ ਤੇ ਪਹੁੰਚ ਕੀਤੀ ਜਾ ਸਕਦੀ ਆ ਤੇ ਪਿੰਡ ਗਰਚਾ ਦੇ ਵਿੱਚ ਜਿਹੜਾ ਆ ਬੱਸ ਅੱਡਾ ਜਿਹੜਾ ਆ ਇੱਥੇ ਪਿੰਡ ਵੱਲੋਂ ਬਣਾ ਦਿੱਤਾ ਗਿਆ ਆ।
ਚਾਹੀਦਾ।
ਤੇ ਜਦੋਂ ਇਹ ਗੱਲ ਕਹਿ ਦਿੱਤੀ ਜਾਏਗੀ ਉੱਪਰ ਲਿਖਤੀ ਰੂਪ ਵਿੱਚ ਜਾਂ ਸਥਾਨਕ ਲੀਡਰਾਂ ਨੂੰ, ਤੇ ਫਿਰ ਜਿਹੜਾ ਹੈਗਾ ਆ ਉਹ ਬੱਸਾਂ ਵੀ ਉੱਥੇ ਰੁਕ ਸਕਦੀਆਂ ਹੈਗੀਆਂ ਆ।
ਬੱਸਾਂ ਰੁਕਦੀਆਂ ਵੀ ਨਹੀਂ ਜੀ। ਜਦੋਂ ਦੇਖੋ ਜੀ ਸਵਾਰੀ ਨੇ ਚੜ੍ਹਨਾ ਆ, ਇੱਥੇ ਰੋਡਵੇਜ਼ ਦੀ ਬੱਸ ਰੁਕਦੀ ਨਹੀਂ ਜੀ, ਉਹਦੇ ਨਾਲ ਸਵਾਰੀ ਨੂੰ ਬਹੁਤ ਪਰੇਸ਼ਾਨੀ ਆਉਂਦੀ ਹੈ ਜੀ।
ਹਾਂ,
ਬਾਕੀ ਧੁੱਪ 'ਚ ਮੀਂਹ ਕਣੀ 'ਚ ਖੜਨ ਨੂੰ ਬਹੁਤ ਦਿੱਕਤ ਆ ਸਵਾਰੀ।
ਔਰ ਆ ਕੈਮਰੇ ਦੇ ਚੱਲਦੇ ਚੱਲਦੇ ਤੁਸੀਂ ਦੇਖਿਆ ਜਿਸ ਤਰ੍ਹਾਂ ਇਹਨਾਂ ਵੱਲੋਂ ਦੱਸਿਆ ਕਿ ਬੱਸਾਂ ਨਹੀਂ ਰੁਕਦੀਆਂ, ਵੀ ਸਰਕਾਰ ਨੇ ਜਿਹੜਾ ਆ ਉਹ ਆਧਾਰ ਕਾਰਡ ਚਲਾਇਆ, ਲੋਕਾਂ ਨੇ ਨਹੀਂ ਸੀ ਕਿਹਾ ਵੀ ਸਾਡਾ ਆਧਾਰ ਕਾਰਡ ਚਲਾ ਦਿਓ। ਬੱਸਾਂ ਨਾ ਰੁਕਣ ਦਾ ਕਾਰਨ ਕੀ ਆ? ਪ੍ਰਾਈਵੇਟ ਬੱਸਾਂ ਜਿਹੜੀਆਂ ਉਹ ਫਿਲਹਾਲ ਰੋਕ ਲੈਂਦੇ ਆ ਕਿ ਕਿਉਂਕਿ ਉਹਨਾਂ ਨੇ ਉਹਨਾਂ ਨੇ ਕਿਰਾਇਆ ਲੈਣਾ ਆ। ਪੰਜਾਬ ਰੋਡ ਦੀਆਂ ਬੱਸਾਂ ਜਿਹੜੀਆਂ ਉਹ ਇੱਥੇ ਨਹੀਂ ਰੁਕਦੀਆਂ। ਤੇ ਇੱਕ ਗੱਲ ਗੱਲਾਂ ਗੱਲਾਂ ਦੇ ਵਿੱਚ ਹੋਰ ਸਾਨੂੰ ਸਾਹਮਣੇ ਆਈ ਆ, ਕਿਹਾ ਗਿਆ ਕਿ ਬੱਸਾਂ ਦੇ ਜਿਹੜੇ ਕਿਰਾਏ ਵਧਾਏ ਗਏ ਹੈਗੇ ਆ। ਮਹਿਰੋਪੁਰ ਤੋਂ ਔੜ ਤੱਕ ਦਾ ਕਿਰਾਇਆ ਪਹਿਲਾਂ ਦਸ ਰੁਪਏ ਸੀ, ਪੰਦਰਾਂ ਰੁਪਏ ਕਰ ਦਿੱਤਾ। ਫਿਰ ਗੜ੍ਹ ਪਧਾਣੇ ਤੋਂ ਔੜ ਨੂੰ ਜਾਣਾ ਹੋਵੇ ਫਿਰ ਪੰਦਰਾਂ ਰੁਪਏ ਕਿਰਾਇਆ ਆ ਗੜ੍ਹ ਪਧਾਣਾ ਮਾਲਾ ਤੋਂ। ਇਹ ਜਿਹੜਾ ਬਿਲਕੁਲ ਹੀ ਲੋਕਾਂ ਨੇ ਇਹਦੀ ਨਿਖੇਧੀ ਕੀਤੀ ਆ ਕਿ ਕੁਛ ਕਿਲੋਮੀਟਰਾਂ ਦਾ ਹਿਸਾਬ ਤਾਂ ਰੱਖੋ, ਜਿਹੜਾ ਅੱਡਾ ਟੂ ਅੱਡਾ ਹੈ ਹੀ ਪੰਜ ਚਾਰ ਕਿਲੋਮੀਟਰ ਤੇ ਆ, ਉੱਥੇ ਕਿਰਾਇਆ ਕੀ ਵਧਾਉਣਾ ਆ। ਇਸ ਕਰਕੇ ਜਿਹੜਾ ਅੰਨੀ ਲੁੱਟ ਜਿਹੜੀ ਹੈ ਸਰਕਾਰ ਵੱਲੋਂ ਆ ਉਹ ਵੀ ਕੀਤੀ ਜਾ ਰਹੀ ਹੈਗੀ ਆ। ਸੋ ਸਾਡੀ ਬੇਨਤੀ ਹੈਗੀ ਆ ਕਿ ਪਿੰਡ ਗਰਚਾ ਵਿੱਚ ਕਿਤੇ ਵੀ ਆਉਣ ਵਾਲੀਆਂ ਪੰਚਾਇਤਾਂ ਨੂੰ ਵੀ ਬੇਨਤੀ ਆ ਕਿ ਕਿਤੇ ਵੀ ਕੋਈ ਖਾਲੀ ਜਗ੍ਹਾ ਹੋਵੇ, ਰੋਡ ਕਾਫੀ ਵੱਡਾ ਹੈਗਾ ਆ, ਮਹਿਰੋਪੁਰ ਤੱਕ ਨਾਲ ਲੱਗ ਜਾਂਦਾ ਆ, ਜਿੱਥੇ ਵੀ ਕਿਤੇ ਕੋਈ ਖਾਲੀ ਜਗ੍ਹਾ ਹੋਵੇ ਉੱਥੇ ਬੱਸ ਸਟੈਂਡ ਬਣਾ ਦਿੱਤਾ ਜਾਵੇ, ਤਾਂ ਜੋ ਜਿਹੜੇ ਉੱਥੇ ਔਰ ਉੱਪਰ ਤੱਕ ਪਹੁੰਚ ਕੀਤੀ ਜਾਵੇ ਕਿ ਬੱਸ ਅੱਡਾ ਅਸੀਂ ਇੱਥੇ ਗਰਚਿਆਂ ਦਾ ਬਣਾ ਦਿੱਤਾ ਤੇ ਇੱਥੇ ਬੱਸ ਖੜੀ ਹੋ ਜਾ ਕਰੇ। ਹੁਣ ਮੈਂ ਤੁਹਾਡਾ ਇੱਕ ਗੱਲ ਨੂੰ ਕਲੀਅਰ ਕਰ ਦਿੰਦਾ, ਅਸੀਂ ਕਿਹੜੇ ਬੱਸ ਅੱਡੇ ਦੀ ਗੱਲ ਕਰ ਰਹੇ ਹਾਂ। ਜਿਹੜੇ ਪੱਕੇ ਤੌਰ ਤੇ ਬੱਸ ਅੱਡੇ ਲੱਗੇ ਹੋਏ ਆ, ਜਿੱਦਾਂ ਮਹਿਰੋਪੁਰ ਆ ਔਰ ਗੜ੍ਹ ਪਧਾਣੇ ਪੱਕੇ ਤੌਰ ਤੇ ਬੱਸ ਅੱਡਾ ਲੱਗਾ ਆ, ਜਿੱਦਾਂ ਗਰਚਿਆਂ ਦਾ ਬੱਸ ਅੱਡਾ ਕਾਗਜ਼ਾਂ ਦੇ ਵਿੱਚ ਨਹੀਂ ਲੱਗਾ ਹੋਇਆ ਹੈਗਾ। ਅਸੀਂ ਉਹ ਗੱਲ ਨਹੀਂ ਕਰ ਰਹੇ, ਅਸੀਂ ਗੱਲ ਕਰ ਰਹੇ ਹਾਂ ਪਰ ਗਰਚਿਆਂ ਦੀਆਂ ਸਵਾਰੀਆਂ ਤਾਂ ਹੈ ਨਾ। ਜਿੱਦਾਂ ਪਿੰਡਾਂ ਵਾਲੇ ਜਿਹੜੇ ਆ ਉਹ ਆਪਣੇ ਲੈਵਲ ਤੇ ਨਿੱਜੀ ਤੌਰ ਦੇ ਉੱਪਰ ਜਾਂ ਪਿੰਡਾਂ ਦੀਆਂ ਪੰਚਾਇਤਾਂ ਸਵਾਰੀਆਂ ਦੀ ਸਹੂਲਤ ਲਈ ਬੱਸ ਅੱਡੇ ਬਣਾਉਂਦੀਆਂ ਆ, ਪਿੰਡ ਦੀ ਸਹੂਲਤ ਲਈ ਬੱਸ ਅੱਡੇ ਬਣਾਉਂਦੀਆਂ ਆ। ਅਸੀਂ ਉਸ ਬੱਸ ਅੱਡੇ ਦੀ ਗੱਲ ਕਰ ਰਹੇ ਆ ਜੋ ਪਿੰਡ ਲੈਵਲ ਤੇ ਬਣਾਇਆ ਜਾਂਦਾ ਆ। ਬਹੁਤ ਸਾਰੇ ਪਿੰਡਾਂ ਵਿੱਚ ਬਣੇ ਹੋਏ ਨੇ। ਸੋ ਸਾਡਾ ਕਿਸੇ ਤੇ ਨਿੱਜੀ ਅਟੈਕ ਕਰਨਾ ਜਾਂ ਕਿਸੇ ਨੂੰ ਨਿੱਜੀ ਗੱਲ ਸੁਣਾਉਣਾ, ਇਹ ਸਾਡਾ ਕਤਈ ਮਕਸਦ ਨਹੀਂ। ਬਾਕੀ ਜਿਸ ਦੀ ਸੋਚ ਜਿੰਨੀ ਕੁ ਹੋਏਗੀ, ਉਹ ਉਨਾ ਕੁ ਸੋਚੇਗਾ, ਕਿਉਂਕਿ ਜਦੋਂ ਮੈਂ ਸਾਰੇ ਪਿੰਡਾਂ ਦੀ ਖਬਰ ਲਾਣਾ ਤਾਂ ਅਗਲੇ ਮੇਰੇ ਤੇ ਵੀ ਕੁਐਸਚਨ ਕਰਦੇ ਆ ਵੀ ਤੁਹਾਡੇ ਗਰਚਿਆਂ ਦੇ ਬੱਸ ਅੱਡੇ ਦਾ ਕੀ ਹਾਲ ਆ। ਸੋ ਇਸ ਕਰਕੇ ਮੈਂ ਗਰਚਿਆਂ ਦੇ ਬੱਸ ਅੱਡੇ ਤੇ ਇੱਥੇ ਬਣ ਜਾਣਾ ਚਾਹੀਦਾ। ਆਉਣ ਵਾਲੀ ਪੰਚਾਇਤ ਜਿਹੜੀ ਆ, ਹੁਣ ਤੇ ਪੰਚਾਇਤਾਂ ਦੇ ਹੱਥ ਖੜੇ ਆ, ਭੰਗ ਹੋ ਚੁੱਕੀਆਂ, ਆਉਣ ਵਾਲੀਆਂ ਪੰਚਾਇਤਾਂ ਨੂੰ ਅਸੀਂ ਕਹਾਂਗੇ ਕਿਤੇ ਵੀ ਯੋਗ ਜਗ੍ਹਾ ਦੇਖ ਕੇ ਬੱਸ ਅੱਡਾ ਬਣਾ। ਤੁਹਾਡਾ ਨਾਂ ਕੀ ਆ?
ਬੂਟਾ ਸਿੰਘ ਹੈ ਜੀ ਨਾਮ ਮੇਰਾ ਜੀ।
ਹਾਂਜੀ।
ਬੂਟਾ ਸਿੰਘ ਜੀ।
ਇਹ ਇੱਥੇ ਹੁਣ ਕਿੱਥੇ ਨੂੰ ਜਾਣਾ ਤੁਸੀਂ?
ਮੈਂ ਹੁਣ ਲੁਧਿਆਣੇ ਨੂੰ ਜਾਣਾ ਜੀ ਇੱਥੋਂ ਜੀ।
ਤੇ ਇੱਥੇ ਗਰਚੀ ਕਿੱਦਾਂ ਆਏ ਸੀ?
ਗਰਚਿਆਂ ਗਰਚਿਆ ਮੈਂ ਇੱਧਰ ਜੀ ਰਾਜਾ ਸਾਹਿਬ ਪਾਠ ਕਰਦਾ ਜੀ।
ਅੱਛਾ, ਰਾਜਾ ਸਾਹਿਬ ਪਾਠ ਕਰਦੇ ਆ।
ਹਾਂਜੀ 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 ਹਾਂਜੀ।
ਤੇ ਇੱਥੇ ਹੁਣ ਤੁਸੀਂ ਖੜੇ ਆ, ਬੱਸ ਅੱਡਾ ਹੈ ਨਹੀਂ, ਕਿੰਨੀ ਕੁ ਦਿੱਕਤ ਆ?
ਭਾਜੀ ਇੱਥੇ ਤਾਂ ਮੈਂ ਮਤਲਬ ਕਿ ਦੂਜੇ ਤੀਜੇ ਦਿਨ ਬਣਾਉਂਦੇ ਆ ਭੋਗ ਪਾ ਕੇ, ਦਿੱਕਤ ਆਉਂਦੀ ਆ, ਬੱਸ ਰੁਕਦੀ ਨਹੀਂ ਹੈਗੀ ਤੇ ਇੱਦਾਂ ਹੀ ਖੜ੍ਹ ਕੇ ਧੁੱਪ ਦੇ ਵਿੱਚ ਚਲੇ ਜਾਈਦਾ।
ਹਾਂ, ਧੁੱਪ 'ਚ ਖੜ ਜਾਂਦੇ। ਜੇ ਬਾਰਿਸ਼ ਆ ਜਾਵੇ ਮੰਨ ਲਓ,
ਹਾਂਜੀ। ਬਾਰਿਸ਼ ਆ ਜਾਏ ਬੱਸ ਕਰਨਾ ਕੀ ਆ, ਉੱਧਰ ਪੈ ਵੜ ਜਾਂਗੇ।
ਕਿਤੇ ਇੱਧਰ ਉੱਧਰ ਨੱਠਣਾ ਪੈਂਦਾ।
ਹਾਂਜੀ, ਇੱਧਰ ਉੱਧਰ ਵੜ ਜਾਂਗੇ।
ਮਤਲਬ ਇਹ ਕਿਤੇ ਵੀ ਬੱਸ ਅੱਡਾ ਬਣ ਜਾਵੇ, ਬਣ ਜਾਣਾ ਚਾਹੀਦਾ।
ਹਾਂਜੀ ਹਾਂਜੀ ਹਾਂਜੀ।
ਠੀਕ। ਦੇਖੋ, ਜਿਸ ਤਰ੍ਹਾਂ ਇਹ ਪ੍ਰਾਈਵੇਟ ਬੱਸ ਆਈ ਆ, ਪ੍ਰਾਈਵੇਟ ਬੱਸ ਜਿਹੜੀਆਂ ਉਹ ਖੜਦੀਆਂ ਹੈਗੀਆਂ ਆ। ਜਿੱਦਾਂ ਮੈਂ ਤੁਹਾਨੂੰ ਪਹਿਲਾਂ ਕਿਹਾ, ਪ੍ਰਾਈਵੇਟ ਬੱਸਾਂ ਖੜਦੀਆਂ ਆ, ਲੇਕਿਨ ਰੋਡਵੇਜ਼ ਦੀਆਂ ਬੱਸਾਂ ਜਿਹਦੇ ਵਿੱਚ ਚੱਲਦਾ ਹੈਗਾ ਆਧਾਰ ਕਾਰਡ, ਉਹ ਖੜੀਆਂ ਬਿਲਕੁਲ ਨਹੀਂ ਇੱਥੇ ਕਰਦੇ ਹੈਗੇ,
ਕਿਤੇ ਵੀ ਨਹੀਂ ਕਰਦੇ ਉਹ।
ਕਿਤੇ ਵੀ ਨਹੀਂ ਕਰਦੇ।
ਉਹ ਬਹੁਤ ਖਰਾਬ ਕਰਦੇ ਆ।
ਆਹ ਦੇਖੋ ਜੀ।
ਗੱਡੀ ਉਹ ਫੁੱਲ ਆ ਜੀ, ਡੇਢ ਸੌ ਸਵਾਰੀ ਹੈ ਜੀ ਰੋਡਵੇਜ਼ 'ਚ।
ਹਾਂਜੀ, ਆ ਛੋਟੇ ਸ਼ਾਰਟਕਟ ਗੱਲ ਦੱਸੂਗੇ, ਇਹ ਕਿਰਾਇਆ ਜਿਹੜਾ ਆ ਉਹ ਮਹਿਰੋਪੁਰ ਤੋਂ ਔੜ ਤੱਕ ਦਾ ਵੀ ਪੰਦਰਾਂ ਆ।
ਪੰਦਰਾਂ ਰੁਪਏ ਗੌਰਮੈਂਟ ਨੇ ਜੀ ਜਿਹੜਾ ਲੋਕਲ ਕਿਰਾਇਆ ਘੱਟੋ ਘੱਟ ਪੰਦਰਾਂ ਰੁਪਏ ਕਰਤਾ, ਪਹਿਲਾਂ ਦਸ ਰੁਪਏ ਸੀਗਾ, ਹੁਣ ਘੱਟੋ ਘੱਟ ਕਿਰਾਇਆ ਪੰਦਰਾਂ ਰੁਪਏ ਕਰਤਾ ਜੀ।
ਇਹ ਕੀ ਸਿਸ? ਹਾਂ ਹਾਂ, ਤਾਂ ਵੈਸੇ ਇੱਦਾਂ ਅੱਡਾ ਟੂ ਅੱਡਾ ਤਾਂ ਨਹੀਂ ਚਾਹੀਦਾ ਨਾ ਕਿ ਲੋਕਲ ਕਿਰਾਇਆ।
ਆਡੇ ਤੁਹਾਡਾ ਪੰਦਰਾਂ ਰੁਪਏ ਹੈ ਜੀ ਲੋਕਲ ਕਿਰਾਇਆ, ਚਾਹੇ ਹਾਂ ਜੀ ਇੱਥੇ ਜਾ ਕੇ ਉੱਤੇ ਚੜ੍ਹ ਜਾਓ ਤੇ ਕਿਰਾਇਆ ਪੰਦਰਾਂ ਰੁਪਏ ਹੈ ਜੀ।
ਠੀਕ, ਸ਼ੁਕਰੀਆ ਜੀ। ਇਹ ਅਸੀਂ ਗੱਲ ਕੀਤੀ ਆ ਸ਼ੇਖੂਪੁਰਾ ਦੇ ਜੋ ਡਰਾਈਵਰ ਨੇ ਉਹਨਾਂ ਨਾਲ। ਗੱਲ ਜੀ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ। ਸੁਰਿੰਦਰ ਸਿੰਘ ਜੀ।
ਸੁਰਿੰਦਰ ਸਿੰਘ ਜੀ, ਕਿਹੜੀ ਜਗ੍ਹਾ ਤੋਂ ਹੋ ਤੁਸੀਂ?
ਮੈਂ ਜੀ ਬਿਲਗੇ ਤੋਂ।
ਬਿੜਗੇ ਤੋਂ ਇੱਥੇ ਆਏ ਆ ਗਰਚੇ।
ਹਾਂ।
ਅੱਛਾ, ਇੱਥੇ ਕੀ ਕਹਿਣਾ ਚਾਹੁੰਦੇ ਹੈਗੇ ਤੁਸੀਂ? ਕੀ
ਇਹ ਤੇ ਅਸੀਂ ਇੰਨੀ ਗੱਲ ਜੇ ਵੀ ਇਹ ਤਾਂ ਸਵਾਰੀਆਂ ਦੇ ਬਹਿਣ ਵਾਸਤੇ ਇਹ ਕੋਈ ਬੱਸ ਸਟੈਂਡ ਹੋਣਾ ਚਾਹੀਦਾ, ਜਗ੍ਹਾ ਹੋਣੀ ਚਾਹੀਦੀ, ਬਹਿਣ ਵਾਸਤੇ ਮੁਸਾਫਰਖਾਨਾ ਹੋਣਾ ਚਾਹੀਦਾ।
ਜਗ੍ਹਾ ਹੋਣੀ ਚਾਹੀਦੀ ਹੈ, ਚਾਹੇ ਕਿਤੇ ਵੀ ਹੋਵੇ, ਬੱਸ ਉੱਥੇ ਖੜੀ ਹੋ ਜਾਇਆ ਕਰੂ ਤੇ ਮੀਂਹ ਕਿਣੀ ਚ ਦਿੱਕਤ ਆਉਂਦੀ ਆ।
ਹਾਂ, ਕਿਤੇ ਵੀ ਹੋਵੇ ਫਾਇਦਾ। ਹਾਂ, ਗੱਲ ਤਾਂ ਸੱਚ ਹੈ। ਹਾਂ, ਇਹ ਤਾਂ ਗੱਲ ਹੈਗੀ, ਠੀਕ ਹੈ ਜੀ।
ਠੀਕ ਹੈ, ਹੁਣ ਵੀ ਅਸੀਂ ਪੁੱਛੇ ਲੈਂਦੇ ਆ, ਬੈਗ ਬੂਗ ਰੱਖੇ ਹੋਏ ਆ ਧੁੱਪ ਦੇ ਵਿੱਚ। ਹਾਂਜੀ, ਧੁੱਪ 'ਚ ਖੜੇ ਆ।
ਜੀ ਬਹੁਤ ਪਰੇਸ਼ਾਨੀ ਹੈ ਜੀ।
ਕਿ ਨਾਂ ਕੀ ਤੁਹਾਡਾ?
ਧਰਮਪਾਲ ਹੈ ਜੀ।
ਪਿੰਡ?
ਗਰਚਾ ਜੀ।
ਕੀ ਕਹਿਣਾ ਚਾਹੁੰਦੇ ਆ?
ਇੱਥੇ ਜੀ ਕੋਈ ਜਾਣ ਵਾਸਤੇ ਕੋਈ ਸਾਧਨ ਹੈ ਨਹੀਂ ਗਾ, ਧੁੱਪੇ ਖੜ੍ਹਨਾ ਪੈਂਦਾ। ਦੋਨੇ ਪਾਸੇ ਬਹੁਤ ਮੁਸ਼ਕਿਲ ਆ।
ਦੋਨੇ ਪਾਸੇ ਕੋਈ ਬੱਸ ਅੱਡਾ ਚਲੋ ਜਿੱਦਾਂ ਨਾ ਇੱਕ ਤਾਂ ਹੁੰਦੇ ਪੱਕੇ ਬੱਸ ਅੱਡੇ, ਜਿੱਦਾਂ ਮਹਿਰੋਂਪੁਰ ਹੈਗਾ ਆ, ਗਾ- ਗੜ੍ਹ ਪਧਾਣਾ ਤੱਕ ਆ, ਉਹ ਤਾਂ ਇੱਕ ਅਲੱਗ ਅੱਡੇ ਪੱਕੇ ਹੁੰਦੇ ਆ।
ਦੋਨੇ ਪਾਸੇ ਕੋਈ ਨਹੀਂ ਹੈਗਾ। ਬੈਠਣ ਉੱਠਣ ਨੂੰ। ਹਾਂਜੀ ਹਾਂਜੀ। ਹਾਂਜੀ।
ਜਾਣੀ ਕਈ ਪਿੰਡਾਂ ਨੇ ਜਿਹੜੇ ਆਪਣੇ ਪਿੰਡ ਬੱਸ ਦੀ ਸਹੂਲਤ ਵਾਸਤੇ ਵੀ ਅੱਡੇ ਬਣਾਏ, ਉਹ ਤਾਂ ਬਣਨਾ ਚਾਹੀਦਾ ਨਾ।
ਉਹ ਤਾਂ ਬਣਨਾ ਚਾਹੀਦਾ, ਸ਼ੈੱਡ should ਜਿਹੀ ਪਈ ਹੋਵੇ, ਬੈਠਣ ਲਈ ਜਗ੍ਹਾ ਹੋਵੇ ਤਾਂ ਲੋਕੀ ਹਾਂਜੀ, ਕਿਤੇ ਵੀ ਬਣਾ ਦਿਓ।
ਭਲਾ ਕਿਤੇ ਵੀ ਬਣਾ ਦਿਓ ਵੀ ਸਵਾਰੀਆਂ ਉੱਥੇ ਖੜ੍ਹ ਜਾਣਗੀਆਂ, ਹਨਾ?
ਹਾਂਜੀ ਹਾਂਜੀ। ਹੁਣ ਦੋਨੇ ਪਾਸੇ ਇੰਨੀ ਧੁੱਪ ਆ, ਬਹੁਤ ਮੁਸ਼ਕਿਲ ਆ।
ਬਹੁਤ ਲੇਡੀ ਸਵਾਰੀ ਆਉਂਦੀ ਆ, ਬੱਚੇ ਆਉਂਦੇ ਆ, ਹਨਾ?
ਲੇਡੀਜ਼, ਹਾਂਜੀ ਹਾਂਜੀ। ਕੋਈ ਕਿਸੇ ਦੇ ਘਰ ਮੂਹਰੇ ਬਹਿੰਦੇ, ਅਗਲੇ ਵੀ ਇਤਰਾਜ਼ ਕਰਦੇ ਆ। ਹਾਂਜੀ।
ਜੇ ਇਤਰਾਜ਼ ਕਰ ਲਿਆ ਫਿਰ ਤਾਂ ਬੰਦਾ ਬੈਠੂਗਾ ਹੀ ਨਹੀਂ ਕਿਤੇ।
ਹਾਂਜੀ ਹਾਂਜੀ, ਨਹੀਂ ਫਿਰ ਵੀ ਅਗਲੇ ਸੋਚਦਾ ਹੀ ਆ ਨਾ।
ਸੋਚਦਾ ਹੀ।
ਹਾਂ।
ਠੀਕ ਆ। ਭਾਜੀ, ਕੀ ਹਾਲ ਚਾਲ ਆ?
ਹਾਂਜੀ, ਠੀਕ ਹੈ ਜੀ।
ਅੱਛਾ, ਮੈਂ ਕਿਹਾ ਚਲੋ ਆ ਦਫ਼ਤਰ ਖੁੱਲ੍ਹਾ ਆ ਤੁਹਾਡਾ, ਤੁਸੀਂ ਤਾਂ ਉੱਦਾਂ ਵੀ ਝੰਡੇ ਚੱਕਦੇ ਰਹਿੰਦੇ ਆ। ਅੱਛਾ, ਹੁਣ ਜਿੱਦਾਂ ਗਰਚਿਆਂ ਦੇ ਵਿੱਚ ਨਾ, ਜਿੱਦਾਂ ਪਿੰਡ ਪੱਧਰ 'ਤੇ ਬੱਸ ਅੱਡੇ ਬਣਦੇ, ਇੱਕ ਤਾਂ ਹੁੰਦਾ ਪੱਕਾ ਬੱਸ ਅੱਡਾ ਜਿੱਦਾਂ ਗੜ੍ਹ ਪਧਾਣੇ ਤੋਂ ਹੈਗਾ ਆ, ਮਹਿਰੋਂਪੁਰ, ਉਹ ਪੱਕੇ ਹੋ ਗਏ।
ਹਾਂਜੀ। ਹਾਂਜੀ।
ਇੱਕ ਪਿੰਡ ਲੈਵਲ 'ਤੇ ਜਿਹੜੇ ਆ ਪੰਚਾਇਤਾਂ ਵੱਲੋਂ ਜਾਂ ਲੋਕਾਂ ਵੱਲੋਂ ਜਾਂ ਐਨ ਆਰ ਆਈਆਂ ਵੱਲੋਂ ਬਣਾ ਦਿੱਤੇ ਜਾਂਦੇ ਹੈਗੇ ਆ, ਉਹ ਉਹਦੇ ਬਾਰੇ ਇੱਥੇ ਹੁਣ ਹੈ ਨਹੀਂ ਕਿਤੇ ਵੀ, ਅਤੇ ਕੀ ਕਹਿਣਾ ਚਾਹੁੰਦੇ ਆ?
ਹਾਂਜੀ। ਹਾਂਜੀ ਹਾਂਜੀ। ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਬਣਨਾ ਚਾਹੀਦਾ, ਜਿਹੜੀ ਕੋਈ ਜਗ੍ਹਾ ਹੈਗੀ ਆ ਵਿਹਲੀ, ਉੱਥੇ ਬਣਾ ਦੇਣ।
ਉਹ ਜਿੱਥੇ ਵੀ ਕੋਈ ਖਾਲੀ ਜਗ੍ਹਾ ਮਿਲਦੀ ਆ।
ਹਾਂਜੀ ਹਾਂਜੀ ਹਾਂਜੀ, ਖਾਲੀ ਜਗ੍ਹਾ ਉੱਥੇ ਬਣਾ ਦੇਣ, ਵਧੀਆ ਗੱਲ ਆ, ਮੀਂਹ ਕਣੀ ਤੇ ਬੱਚਾ ਬੰਦਾ ਬਚ ਜਾਊਗਾ।
ਹਾਂ, ਠੀਕ ਹੈ।
ਠੀਕ ਹੈ ਨਾ ਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਆ?
ਬਸ ਇਹੀ ਆ ਵੀ ਜਿੱਥੇ ਜਗ੍ਹਾ ਵਧੀਆ ਲੱਗਦੀ ਹੈ, ਹੈਂ ਗੱਡੀ ਗੁੱਡੀ ਖੜ੍ਹਨ ਲਈ ਜਗ੍ਹਾ ਹੈਗੀ ਆ, ਉੱਥੇ ਬੱਸ ਅੱਡਾ ਬਣ ਜਾਣਾ ਚਾਹੀਦਾ।
ਹਾਂ ਹਾਂ, ਅਤੇ ਉੱਪਰ ਕਹਿ ਦਿੱਤਾ ਜਾਵੇ ਕਿ ਬੱਸਾਂ ਉੱਥੇ ਰੋਕਤੀਆਂ ਜਾਣ।
ਹਾਂ, ਬਸ ਬਸ ਉੱਥੇ ਲਾ।